ਅਸੀਂ ਇੱਥੇ ਮੀਡੀਆ ਲਈ ਸਪੈਸ਼ਲ ਫੈਸਿਲਿਟੀ ਦਿੱਤੀ ਹੈ। ਜ- ਅਸੀਂ ਇਹ ਦੇਖਿਆ ਕਿ ਆਯੁਸ਼ਮਾਨ ਦੇ ਵਿੱਚ ਜਿਹੜਾ ਹੈ ਆਪਰੇਸ਼ਨ ਜਿਹੜੇ ਆ ਪੋਸੀਬਲ ਨਹੀਂ ਸੀ ਹੈਗੇ। ਸਿਰਫ ਸਰਕਾਰੀ ਹਸਪਤਾਲਾਂ ਦੇ ਵਿੱਚ ਹੀ ਆਪਰੇਸ਼ਨ ਦੀ ਫੈਸਿਲਿਟੀ ਹੁੰਦੀ ਹੈ, ਜਿਵੇਂ ਗਾਲ ਬਲੈਡਰ ਸਰਜਰੀ, ਲੈਪਰੋ। ਉਹ ਇਹ ਸਾਰੀ ਫੈਸਿਲਿਟੀ ਨੂੰ ਅਸੀਂ ਧਿਆਨ 'ਚ ਰੱਖਦੇ ਹੋਏ ਅਸੀਂ ਆਪਣੇ ਹਸਪੀਟਲ ਦੇ ਵਿੱਚ ਮੀਡੀਆ ਪਰਸਨ ਨੂੰ ਪੰਜਾਹ ਪਰਸੈਂਟ ਡਿਸਕਾਊਂਟ ਦੇ ਉੱਤੇ laparoscopy, hysterectomy, laparoscopy gall bladder, laparoscopy appendix, ਸਾਰੇ ਦੂਰਬੀਨ ਨਾਲ ਕੋਈ ਵੀ ਆਪਰੇਸ਼ਨ ਹੋਏ, ਉਹ ਅਸੀਂ ਇੱਥੇ ਪੰਜਾਹ ਪਰਸੈਂਟ ਡਿਸਕਾਊਂਟ ਦੇ ਉੱਤੇ ਕਰ ਰਹੇ ਹਾਂ।
ਤੇ ਰਿਪੋਰਟਰ ਹਾਂ ਤੇ ਅਸੀਂ ਇਹ ਮ- ਅਹ Gurdaspur ਮੈਡੀਸਿਟੀ ਹਸਪੀਟਲ ਦੀ ਇੱਕ ਐਡ ਦੇਖੀ ਚੈਨਲ ਦੇ ਵਿੱਚ, ਜਿਸ ਦੱਸਿਆ ਗਿਆ ਸੀਗਾ ਵੀ ਮੀਡੀਆ ਪਰਸਨ ਨੂੰ ਸਪੈਸ਼ਲ ਆਫਰ ਦਿੱਤੀ ਗਈ ਆ ਪੰਜਾਹ ਪਰਸੈਂਟ ਦੇ ਉੱਤੇ। ਜਦੋਂ ਅਸੀਂ ਆਯੁਸ਼ਮਾਨ ਕਾਰਡ ਜਿਹੜਾ ਸਰਕਾਰ ਵੱਲੋਂ ਸਾਨੂੰ ਮੀਡੀਆ ਨੂੰ ਯੈਲੋ ਕਾਰਡ ਦੇ ਆਧਾਰ ਤੇ ਬਣਾਇਆ ਜਾਂਦਾ ਹੈ, ਉਹ ਉਸ ਦੇ ਵਿੱਚ ਕਈ ਹਸਪੀਟਲਾਂ ਜਾ ਕੇ ਵੇਖਿਆ ਤਾਂ ਹਰ ਹਸਪੀਟਲ ਨੇ ਇਹੀ ਕਹਿਤਾ ਸੀਗਾ ਕਿ ਜਿਹੜੀ ਇਹ ਆਪਰੇਸ਼ਨ ਆ, ਆਪਰੇਟ ਆ, ਥੋੜਾ ਓਪਨ ਹੋਏਗਾ, ਇਸ ਤਰ੍ਹਾਂ ਦਾ ਕੋਈ ਮਾਈਕਰੋਸਕੋਪੀ ਜਾਂ ਮਸ਼ੀਨ ਨਾਲ ਨਹੀਂ ਹੋਏਗਾ ਜਿਹੜਾ ਦੂਰਬੀਨ ਆਪਰੇਸ਼ਨ ਹੁੰਦਾ ਹੈ। ਅਸੀਂ ਜੋ ਐਡ ਵੇਖੀ ਤਾਂ ਅਸੀਂ ਤੇ ਪਹੁੰਚੇ ਹਾਂ, ਸਾਡਾ ਵੀ ਪੰਜਾਹ ਪਰਸੈਂਟ ਹੋਣਾ ਚਾਹੂੰਗਾ। ਤਿੰਨ ਦਿਨ ਪਹਿਲਾਂ ਮੇਰਾ ਆਪਰੇਸ਼ਨ ਹੋਇਆ ਜੀ ਬਿਲਕੁਲ ਇਹ, ਤੇ ਬਿਲਕੁਲ ਮੈਂ ਸੈੱਟ ਹਾਂ। ਪਹਿਲੀ ਇਸ ਤਰ੍ਹਾਂ ਹਸਪੀਟਲ ਆ ਜਿਹੜਾ ਕਿ ਗੁਰਦਾਸਪੁਰ ਦੇ ਵਿੱਚ ਆ, Gurdaspur ਮੈਡੀਸਿਟੀ, ਜਿਹਨੇ ਮੀਡੀਆ ਪਰਸਨਾਂ ਨੂੰ ਵੀ ਸਹੂਲਤ ਦਿੱਤੀ। ਆਮ ਤੌਰ ਦੇਖਿਆ ਜਾਂਦਾ ਹੈ ਕਿ ਸਰਕਾਰੀ ਹਸਪਤਾਲ 'ਚ ਹੁੰਦੀ ਆ ਔਰ ਓਪਨ ਆਪਰੇਟ ਦੀ ਹੁੰਦੀ ਆ, ਪਰ ਦੂਰਬੀਨ ਨਾਲ ਇਹ ਕਰਦੇ ਆ। ਬਹੁਤ ਵਧੀਆ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਹੈ। ਮੈਂ ਬਿਲਕੁਲ ਫਿੱਟ ਆ। ਤਿੰਨ ਦਿਨ ਪਹਿਲਾਂ ਹੀ ਮੇਰਾ ਆਪਰੇਟ ਹੋਇਆ ਸੀਗਾ। ਡਾਕਟਰ ਸਾਹਿਬ ਨੇ ਬੜੀ ਸਹੂਲਤਾਂ ਔਰ ਸਟਾਫ ਵੀ ਬਹੁਤ ਵਧੀਆ।